ਸ੍ਰੀ ਅਕਾਲ, ਗੁਰਬਰੇ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ ਫਤਿਹ। ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਸਮੂਹ ਸੰਗਤ ਦੇ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਸੰਤ ਸਵਰਨ ਸਿੰਘ ਜੀ, ਸੰਤ ਮਹਾਰਾਜ ਕਿਲੇ ਵਾਲਿਆਂ ਦੇ ਹਜ਼ੂਰੀ ਕੀਰਤਨੀਏ, ਜਿਨ੍ਹਾਂ ਦੀ ਯਾਦ ਅੰਦਰ ਸੰਤ ਸਮਾਗਮ ਪੰਦਰਾਂ ਸੋਲਾਂ ਸਾਲ ਤੋਂ ਹੋ ਰਹੇ ਹਨ, ਤੇ ਮਹਾਰਾਜ ਕਿਰਪਾ ਕਰਨ ਉਹਨਾਂ ਦੇ ਗ੍ਰਹਿ ਵਿਖੇ ਹੀ ਇੱਕ ਤਰੀਕ ਦਿਨ ਐਤਵਾਰ ਤੇ ਸਾਰੀ ਸਾਧ ਸੰਗਤ ਕਿਰਪਾ ਕਰੇ, ਉੱਥੇ ਹੀ ਗ੍ਰਹਿ ਦੇ ਵਿਖੇ ਹੀ ਲੰਗਰ ਤੇ ਅਤੇ ਚਰਨ ਪਾਵੇ, ਸਾਧ ਸੰਗਤ ਦੀ ਚਰਨ ਧੂੜ ਨਸੀਬ ਹੋਵੇ, ਕੀਰਤਨ ਹੋਵੇਗਾ। ਬੀਬੀਆਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਨਿਤਨੇਮ ਕਰਨਗੀਆਂ, ਕੀਰਤਨ ਕਰਨਗੀਆਂ। ਹੋਰ ਸੰਗਤ ਕਲਾਨੌਰ, ਮੀਆਂਕੋਟ, ਜਿੰਨੀ ਵੀ ਇਲਾਕੇ ਦੀ ਸੰਗਤ ਹੈ, ਸਾਰੀ ਹੀ ਦਰਸ਼ਨ ਦੇਵੇ ਜੀ, ਜਰੂਰ ਕਿਰਪਾਲਤਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ ਫਤਿਹ।